ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਘਰਿਆਲੇ ਪਹੁੰਚੇ ਆ, ਲਾਟੀ ਡੇਅਰੀ ਫਾਰਮ ਤੇ ਵੀਰ ਗੋਪੀ ਹੁਣਾਂ ਦੇ ਕੋਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪਸ਼ੂ ਵਪਾਰ ਦਾ ਕਿੱਤਾ ਵੀਰ ਗੋਪੀ ਹੁਣਾਂ ਦਾ, ਤੇ ਥੋੜੀ ਜਿਹੀ ਵਾਪਸੀ ਲੇਟ ਹੋਈ ਵੀਰ ਹੁਣਾਂ ਦੀ, ਠੀਕ ਹੈ ਜੀ, ਕਿਉਂਕਿ ਲੋਕਲ ਜਿਹੜੇ ਪਸ਼ੂ ਆਉਂਦੇ ਜਾਂਦੇ ਰਹੇ ਆ, ਕੋਈ ਦੋ ਚਾਰ ਨਗ ਖਰੀਦਦਾਰੀ ਇਸੇ ਤਰ੍ਹਾਂ ਹੀ ਕਰਦੇ ਸਨ ਤੇ ਪਸ਼ੂ ਵਿਕ ਵੁਕ ਜਾਂਦੇ ਸੀ ਵਿੱਚ। ਤੇ ਅੱਜ ਤਕਰੀਬਨ ਮੈਨੂੰ ਲੱਗਦਾ ਵੀ ਮਹੀਨੇ ਦੇ ਦਰਮਿਆਨ ਆਪਾਂ ਜਿਹੜੀ ਇਹ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਆ ਇਸ ਘਰੋਂ। ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ, ਇੱਕ ਜਰਸੀ ਬਲੈਕ ਰੰਗ ਦੇ ਵਿੱਚ ਆ, ਜਰਸੀ ਅੰਗ ਦੇ ਵਿੱਚ ਇਹ ਵਹਿੜ ਤੁਹਾਨੂੰ ਦਿਖਾ ਦਿਆਂਗੇ, ਸੂਈ ਸਵਾਈ ਆ। ਇੱਕ ਐਚ ਐਫ ਦੇ ਵਿੱਚ ਦੋਸਤੋ, ਕੋਈ ਐਰ ਸ਼ਹਿਰ ਦਾ ਕ੍ਰੋਸ ਮੰਨ ਲਿਓ, ਠੀਕ ਹੈ ਜੀ, ਵੱਡੇ ਕੱਦ ਕਾਠ ਦੇ ਵਿੱਚ ਇਹ ਵਹਿੜ ਜਿਹੜੀ ਤੁਹਾਨੂੰ ਦਿਖਾਵਾਂਗੇ ਉਹ ਗੱਭਣ ਆ, ਠੀਕ ਹੈ ਜੀ, ਢੁੱਕੀ ਆ, ਤਿਆਰੀ ਤੇ ਉੱਤੇ ਆ। ਸੋ ਦੋਨੋਂ ਵਹਿੜਾਂ ਦਿਖਾ ਦਿਆਂਗੇ। ਤੇ ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਘਰਿਆਲੇ ਦੀਆਂ ਬੈਕਾਂ ਨੇ ਵੀਰ ਗੋਪੀ ਹੁਣਾਂ ਦੀਆਂ, ਤੇ ਧਗਾਣਾ ਪਿੰਡ ਸ਼ਹੀਦ ਧਾਰੀਵਾਲ ਤੇ ਪੱਟੀ ਮੋੜ ਤੋਂ ਤਕਰੀਬਨ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ, ਤੇ ਪੱਟੀ ਸ਼ਹਿਰ ਵੀ ਤਕਰੀਬਨ ਇੱਥੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਪੂਰੀ ਗੱਲਬਾਤ ਕਰਾਂਗੇ ਵੀਰ ਗੋਪੀ ਦੇ ਨਾਲ। ਤਰੀਕ ਅੱਜ ਦੋ ਫਰਵਰੀ ਆ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਸਾਢੇ ਗਿਆਰਾਂ ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ।
ਹੋਰ ਭਾਜੀ ਠੀਕ ਠਾਕ ਆ?
ਐ ਚੜ੍ਹਦੀ ਕਲਾ।
ਲੈ ਵੀ ਗੋਪੀ, ਸ਼ੁਰੂਆਤ ਇਸੇ ਵਹਿੜ ਤੋਂ ਵੀਰ ਕਰ ਲਵਾਂਗੇ, ਬਲੈਕ ਰੰਗ ਦੇ ਵਿੱਚ ਆ ਤੇ ਬਾਕੀ ਹੈ ਜਰਸੀ ਦੇ ਵਿੱਚ ਹੀ ਆ।
ਹਾਂ, ਜਰਸੀ ਦੇ ਵਿੱਚ।
ਗੋਪੀ ਵੀਰ, ਕੀ ਇਹਦੀ ਡਿਟੇਲ ਆ, ਵੇਰਵਾ ਦੱਸ ਦਿਓ, ਸੂਆ ਤੇ ਸਮਾਂ ਦੱਸ ਦਿਓ, ਕਿੰਨਾ ਕੁ ਹੋ ਗਿਆ ਅੱਜ?
ਇਹ ਦੂਜੇ ਸੂਏ ਸੂਈ ਜੇ ਤੇ ਇਹਨੂੰ ਅੱਜ ਦਸ ਗਿਆਰਾਂ ਦਸ ਗਿਆਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ, ਦਸ ਗਿਆਰਾਂ।
ਹਾਂ,
ਠੀਕ ਆ ਜੀ, ਦੂਜਾ ਸੂਆ ਵੀ ਦਸਾਂ ਗਿਆਰਾਂ ਦਿਨਾਂ ਦੀ ਸੂਈ ਆ, ਮਗਰ ਵੱਛਾ ਇਹਦੇ।
ਹਾਂ, ਮਗਰ ਵੱਛਾ।
ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਇਸ ਵਕਤ ਇਹਦੇ ਭਾਵੇਂ ਹੋਵੇ ਛੱਬੀ ਤੇ ਭਾਵੇਂ ਸਤਾਈ, ਆਪਾਂ ਪੱਚੀ ਲੀਟਰ ਦੀ ਗਾਰੰਟੀ ਦਿੰਦੇ ਆ।
ਐਨ ਪੂਰੀ ਗਾਰੰਟੀ ਦੇਵਾਂਗੇ,
ਕੋਈ ਛੱਟਾ ਭੂਰ ਹੋਵੇ ਕਿਰਾਇਆ ਕੋਲੋਂ ਦਵਾਂਗੇ।
ਠੀਕ ਆ ਜੀ।
ਹਾਂ,
ਲਓ ਵੀ ਪੱਚੀ ਲੀਟਰ ਦੀ ਵੀਰਾਂ ਦਾ ਵੀ ਆਪਾਂ ਗਾਰੰਟੀ ਤਸੱਲੀ ਦੇਵਾਂਗੇ। ਅੱਜ ਜਸਟ ਦੋਸਤੋ ਗਿਆਰਾਂ ਕੁ ਦਿਨ ਦਾ ਸਮਾਂ ਹੋਇਆ ਇਹਨੂੰ ਸੂਈ ਨੂੰ, ਤੇ ਕੋਈ ਕਿਸੇ ਰਕਮ ਦਾ ਕੋਈ ਭੂਰ ਨਹੀਂਗਾ, ਕੋਈ ਛੱਟਾ ਨਹੀਂਗਾ। ਹੋ ਸਕਿਆ ਤੇ ਆਪਾਂ ਚਵਾਈ ਜਿਹੜੀ ਤੁਹਾਨੂੰ ਵਿੱਚ ਜ਼ਰੂਰ ਦਿਖਾਵਾਂਗੇ ਤਸੱਲੀ ਦੇ ਨਾਲ।
ਵਿੱਚ ਕਰਾਂਗੇ
ਉਹਨਾਂ ਵੀਰਾਂ ਦੇ ਲਈ ਆ ਵੀ ਜਿਹੜੇ ਕੋਈ ਦੂਰੋਂ ਨੇੜਿਓਂ ਆਉਂਦੇ ਆ, ਠੀਕ ਆ ਜੀ, ਇੱਕ ਕਿਸੇ ਭਰਾ ਨੇ ਡਿਸੀਜਨ ਲੈਣਾ ਹੁੰਦਾ ਖਰੀਦਣ ਦਾ, ਤੇ ਕਿਸੇ ਰਕਮ ਦੀ ਕੋਈ ਭੂਰ ਛੱਟਾ ਹੋਇਆ ਤੇ ਆਪਾਂ ਵਿੱਚ ਦੱਸਣ ਯੋਗ ਆ, ਅਦਰਵਾਈਜ਼ ਆਪਾਂ ਪੂਰੀ ਚਵਾਈ ਤੁਹਾਨੂੰ ਬਿਲਕੁਲ ਲਾਗਿਓਂ ਦਿਖਾ ਦਿਆਂਗੇ, ਠੀਕ ਹੈ ਜੀ। ਸੋ ਪੱਚੀ ਲੀਟਰ ਦੇ ਥੱਲੇ ਹਾਜ਼ਰ ਦੁੱਧ ਆ ਜਿਹੜਾ ਮੌਕੇ ਤੇ ਹੁਣ ਆਪਾਂ ਚਵਾ ਦੇਣਾ ਵੀਰ ਗੋਪੀ ਉਹਨਾਂ ਨੇ ਤੁਹਾਨੂੰ, ਠੀਕ ਹੈ ਜੀ, ਇਸ ਫਾਰਮ ਤੇ ਕੋਈ ਪਹੁੰਚੂਗਾ ਵੀਰ। ਤੇ ਬਾਕੀ ਇੱਕ ਵਾਰੀ ਲਾਗੇ ਤੋਂ ਤੁਹਾਨੂੰ ਆਪਾਂ ਥੋੜਾ ਜਿਹਾ ਥਣ ਲੇਵਾ ਦਿਖਾ ਦਿੰਨੇ ਆ, ਇਧਰੋਂ ਦੇਖੋ ਜੀ। ਬਾਕੀ ਗੋਪੀ ਰੰਗਾ ਵੰਗਾ ਵੰਗਾ ਰੱਸੀ ਪਾ ਲੈਨੇ ਵੀਰ,
ਜੇ ਹਾਂ ਦੋਵੇਂ ਕੰਮ ਹੀ, ਜੇ ਨਹੀਂ ਪਾਉਣਾ ਤਾਂ ਵੀ ਠੰਡੀ ਇਸ ਤਰ੍ਹਾਂ ਤੋਂ ਬਹਿ ਜੇ ਕੋਈ
ਜਾਂਦੀ ਕੁਛ ਨਹੀਂ, ਹਿੱਲ ਜੁਲ ਨਹੀਂ ਕਰਦੀ ਗੀ।
ਨਾ, ਰੂੰ ਵਰਗੀ ਪੋਲੀ।
ਠੀਕ ਹੈ ਜੀ। ਲੈ ਵੀਰ ਗੋਪੀ ਖੋਲ ਇਹਨੂੰ ਇੱਕ ਵਾਰੀ ਤੋੜ ਕੇ ਦਿਖਾਈਏ। ਸੋ ਪੋਲੀ ਦੋਸਤੋ ਵੀਰਾਂ ਦਾ ਵੀ ਬਿਲਕੁਲ ਰੂੰ ਵਰਗੀ ਆ, ਕੋਈ ਹਿੱਲ ਜੁਲ ਨਹੀਂ ਗੀ। ਸੋ ਜਿੱਥੇ ਖੜ ਗਈ ਕਰਮਾਂ ਵਾਲੀ, ਜਿਹੜੇ ਪੈਰਾਂ ਤੇ ਉੱਥੇ ਚਵਾਈ ਕਰਾਉਂਦੀ ਆ, ਠੀਕ ਆ ਜੀ, ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਜ਼ਰੂਰ। ਸੋ ਬਾਡੀ weight ਤੁਸੀਂ ਵੇਖ ਸਕਦੇ ਜੋ, ਠੀਕ ਆ ਜੀ। ਸੋ ਵਜਨ weight ਕਰੋ ਚੈੱਕ, ਆਹ ਦੇਖੋ।
ਸੋ ਪੰਡਾ ਪਾਈ ਪਾਈ ਖੜੀ ਆ ਕਰਮਾਂ ਦੀ, ਠੀਕ ਆ ਜੀ। ਥੱਲੇ ਹਵਾਨੇ ਚੱਡੇ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕਾਫੀ ਵਧੀਆ, ਠੀਕ ਆ ਜੀ। ਸੋ ਥੱਬਿਆਂ ਦਾ ਮੇਲ ਆ ਥੱਲੇ, ਤਾਂ ਥਣ ਪੂਰਾ ਹੱਥੀ ਮੁੱਠੀ ਵਾਲਾ, ਅੱਗੋਂ ਪਿੱਛੋਂ ਬਿਲਕੁਲ ਹਵਾਨੇ ਸਟਰਕਚਰ ਦੀ ਤੁਸੀਂ ਚੈੱਕ ਕਰ ਲਓ। ਆ ਦੇਖੋ ਜੀ, ਬਹੁਤ ਖੂਬਸੂਰਤ। ਸੋ ਚੰਗੀ ਆ ਵੈੜ। ਹਾਈਟ ਜਿੱਦਾਂ ਕਿ ਆਪਾਂ ਪੰਜਾਬ ਵਾਲੀ ਜਰਸੀ ਦੇਖ ਲਈ ਤੇ ਇਹ ਵੇਖ ਲਈ, ਇੱਕ ਗੱਲਬਾਤ ਹੀ ਆ। ਮੂੰਹ ਮੱਥੇ ਤੋਂ ਇੱਕ ਵਾਰ ਤੁਹਾਨੂੰ ਚੈੱਕ ਕਰਾ ਦਿੰਦੇ ਆ। ਛੋਟੀ ਬੂਥੀ, ਛੋਟਾ ਕੰਨ, ਬੋਦੀ ਵਾਲੀ ਵੈੜ। ਤੇ ਇਧਰੋਂ ਜਿਹੜੀ ਮਿਲਕ ਵੇਨ ਤੁਸੀਂ ਚੈੱਕ ਕਰੋ, ਠੀਕ ਆ ਜੀ। ਹਵਾਨੇ ਚੱਡੇ ਦੇ ਉੱਪਰ ਕਾਫੀ ਮੋਟੀ ਨਾੜੀ ਆ, ਠੀਕ ਆ ਜੀ, ਮਿਲਕ ਨਾੜੀ। ਤੇ ਚੱਡੇ ਦੇ ਉੱਪਰ ਵੇਨ ਵੋਨ ਤੁਹਾਨੂੰ ਜਿਹੜੀਆਂ ਨਾਰਮਲੀ ਦਿਖਾਈ ਦੇਣਗੀਆਂ। ਸੋ ਦੁਧਾਰੂ ਚੰਗੇ ਦੁੱਧ ਵਾਲੇ ਪਸ਼ੂ ਦੀ ਇਹ ਵੀ ਨਿਸ਼ਾਨੀ ਆ। ਤੇ ਗਿਆਰਾਂ ਕੁ ਦਿਨ ਦਾ ਅੱਜ ਸਮਾਂ ਹੋ ਗਿਆ, ਠੀਕ ਆ ਜੀ, ਇਹਨੂੰ ਸੂਈ ਨੂੰ। ਆ ਤੋਰ ਲਓ ਵੀਰ ਗੋਪੀ। ਫਿਰ ਗੋਪੀ ਪਲੂਣ ਵੀ ਚੰਗਾ ਦੁੱਧ ਚਵਾ ਗਈ ਹੋਊਗੀ ਇਹ।
ਹਾਂ, ਬਹੁਤ ਚੰਗਾ
ਹਾਂ
ਦੁੱਧ ਰਾਜੀ ਰਜੇ ਤੀਹ ਲੀਟਰ ਨਾਰਮਲ ਕਰੂਗੀ।
ਹਾਂ, ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ। ਬਹੁਤ ਸੋਹਣਾ ਹਵਾਨਾ ਚੱਡਾ, ਫਾੜੀ ਵਾਲਾ ਲੇਵਾ ਤੇ ਥੱਬਿਆਂ ਦਾ ਲੇਵਾ ਕਰਮਾਂ ਵਾਲੀ ਤਿਆਰ ਕਰੀ ਖੜੀ ਹੈ। ਵੈਸੇ ਥੋੜਾ ਜਿਹਾ ਚਵਾਈ ਜਿਹੜੀ ਦੋਸਤੋ ਮਾਰਨਿੰਗ ਗੋਪੀ ਚਵਾਈ ਸੁਬਾਹ ਕੀਤੀ ਕਿੰਨੇ ਕੁ ਵਜੇ?
ਇਹ ਆਪਾਂ ਵੀਡੀਓ ਪਾਉਣੀ ਕਰਕੇ ਨਾ ਰਾਹ ਐਵੇਂ ਝੂਠ ਨਹੀਂ ਬੋਲਣਾ, ਤੇ ਪੌਣੇ ਕੁ ਚਾਰ ਵਜੇ ਇਹਨੂੰ ਆਪਾਂ ਚੋਇਆ।
ਹਾਂਜੀ ਹਾਂਜੀ, ਚੋਇਆ ਤੇ ਤਕਰੀਬਨ ਚਵਾਈ ਥੋੜੀ।
ਹਾਂ, ਬਾਕੀ ਜਿਹੜਾ ਕੋਈ ਇੱਕ ਟਾਈਮ ਖਾਲੀ ਕਰੂਗਾ, ਜਿਹੜੇ ਟਾਈਮ ਤੇ ਆਵੇ ਦੂਜੇ ਚੋਈ ਆ ਆਗੇ ਚੋ ਉਨੀ ਬਣੀ ਹੋਊਗੀ।
ਹਾਂ ਠੀਕ ਆ ਵੀ ਆਪਦੇ ਟਾਈਮ ਤੋਂ ਟਾਈਮ ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਗਾ ਵੀ ਆਪਦੇ ਟਾਈਮ ਤੋਂ ਟਾਈਮ ਕੋਈ ਵੀਰ ਦੋ ਟਾਈਮ ਵੇਖ ਲੇ।
ਹੁਣ ਵੀ ਕੋਈ ਇਹਨੇ ਤਿੰਨ ਟਾਈਮ ਕਰ ਲਏ ਨਾ, ਹੁਣ ਵੀ ਤਿੰਨਾਂ ਦਿਨਾਂ 'ਚ ਤੀਹ ਲੀਟਰ ਦੁੱਧ ਕਰ ਜੂਗੀ।
ਹਾਂ ਠੀਕ ਹੈ ਜੀ।
ਹਾਂ
ਥੋੜਾ ਜਿਹਾ ਚਲੋ ਬਾਕੀ ਕੋਈ ਮਸ਼ੀਨੀ ਚਵਾਈ ਵੀਰ ਕਰ ਲਵੇ ਤੇ ਮਸ਼ੀਨੀ ਚਵਾਈ 'ਚ ਵੀ ਫਰਕ ਪੈ ਜਾਂਦਾ, ਚੰਗਾ ਦੁੱਧ ਪਸ਼ੂ ਕੱਢ ਆਉਂਦਾ।
ਹਾਂ, ਉਹ ਵੀ ਫਰਕ ਪੈਣਾ ਵਾ।
ਇਹਦਾ
ਤੇ ਟਾਈਮ ਤੋਂ ਟਾਈਮ ਬੰਨ ਹੀ ਇਸ ਤਰ੍ਹਾਂ ਹੀ ਆ।
ਇਹਦਾ ਮੁੱਲ ਗੋਪੀ ਕੀ ਕਰਤਾ ਵੀਰ?
ਰਾਜੂ ਦੇ ਰੇਟ ਕਰਨ ਨੂੰ ਭਾਵੇਂ ਤਾਂ ਪਚਾਨਵੇਂ ਕਰ ਲਈਏ, ਆਪਾਂ ਕਰਨਾ ਲੈਂਦੇ ਨਹੀਂ।
ਹਾਂ,
ਇਹਦਾ ਰੇਟ ਆਪਾਂ ਨੱਬੇ ਹਜ਼ਾਰ ਚ ਹਾਂ ਨਾ ਕਰਨੀ ਜੀ,
ਨੱਬੇ ਚ ਛੋੜ ਛਾੜ ਕਰਕੇ ਦਈਏ ਕਿ ਨੱਬੇ ਚ ਹੋਰ
ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਅਠਾਸੀ ਹਜ਼ਾਰ ਦੀ ਦੇ ਦਾਂਗੇ।
ਅਠਾਸੀ ਦੀ, ਹੋਰ ਵਿੱਚੋਂ ਗੁੰਜਾਇਸ਼ ਨਹੀਂ ਹੈਗੀ?
ਹਾਂਜੀ, ਗੁੰਜਾਇਸ਼ ਹੁਣ ਤੁਸੀਂ ਦੱਸ ਦਿਓ ਫਿਰ।
ਕਰ ਦਈਏ, ਹੋਰ ਕਰ ਦਈਏ, ਬੜੇ ਚਿਰਾਂ ਬਾਅਦ ਆਏ ਇੱਕ ਵਾਰੀ ਸਾਹਮਣੇ ਤੇ ਕਰ ਦਈਏ ਮਾਨਦਾਨ ਹੋਰ ਵੀ।
ਪਚਾਸੀ ਹਜ਼ਾਰ ਦੇ ਵਿੱਚੋਂ ਸੌ ਰੁਪਇਆ ਛੋਟ ਕਰਾਂਗੇ।
ਪਚਾਸੀ ਚੋਂ, ਠੀਕ ਆ ਬਾਈ।
ਹਾਂ, ਤੇ ਬਾਕੀ ਜਿਹੜਾ ਚਾਹੂਗਾ ਦੱਸੋ ਵੀ ਠੀਕ ਚਵਾਈ ਲੱਗੀ ਬੈਠ ਨੂੰ।
ਹਾਂ ਠੀਕ ਆ ਜੀ। ਲਓ ਵੀ ਨਾਲ ਦੀ ਨਾਲ ਆਪਾਂ ਦੋਸਤੋ ਚਵਾਈ ਵੀ ਤੁਹਾਨੂੰ ਕਰਵਾ ਕੇ ਦਿਖਾ ਦਿੱਤੀ ਆ ਤੇ ਬਾਕੀ ਚੋਣ ਚਾਣ ਚੰਗੀ ਆ, ਠੀਕ ਆ ਜੀ। ਤੇ ਪਚਾਸੀ ਹਜ਼ਾਰ ਦੇ ਵਿੱਚੋਂ ਕੋਈ ਮਾਨ ਤੁਹਾਨੂੰ ਜੂਗਾ, ਕੋਈ ਸੌ ਰੁਪਈਆ, ਕੋਈ ਦੋ ਸੌ ਰੁਪਈਆ, ਰੱਸਾ ਛਡਾਈ ਕਹਿ ਲਓ, ਠੀਕ ਆ ਜੀ। ਸੋ ਕਸਰਾਂ ਕੁਸਰਾਂ ਕੱਢ ਕੇ ਤੁਹਾਨੂੰ ਜਿਹੜੀ ਪਚਾਸੀ ਹਜ਼ਾਰ ਦੇ ਵਿੱਚ ਮਿਲ ਜੂਗੀ। ਸੋ ਚੰਗਾ ਥਣ ਭਾਂਡੇ ਵਾਲੀ ਇਹ ਵਹਿੜ ਆ ਤੇ ਦੁੱਧ ਦੇ ਵਿੱਚ ਚੰਗੀ ਕਾਰਗੁਜ਼ਾਰੀ ਰਹੂਗੀ ਇਸ ਵਹਿੜ ਦੀ। ਇੱਕ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਦਈਏ ਤੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਕੋਈ ਐਚ ਐਫ ਦੇ ਨਾਲ ਕੋਈ ਯਾਰ ਸ਼ਹਿਰ ਦਾ ਤੁਸੀਂ ਕ੍ਰਾਸ ਮੰਨ ਲਿਓ, ਠੀਕ ਹੈ ਜੀ। ਹਾਈਟ ਕੱਦ ਬਹੁਤ ਹੀ ਵੱਡੀ ਆ ਤੇ ਬਾਕੀ ਢਾਂਚੇ ਢੂੰਚੇ ਦੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ। ਤੇ ਗੋਪੀ ਇਹ ਸੂਆ ਕਿੰਨਵਾਂ ਸੂਰੀਗਾ?
ਇਹ ਤੀਜੇ ਸੂਏ।
ਤੀਜਾ ਸੂਆ।
ਹਾਂਜੀ, ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋ ਜੇ।
ਲੈ ਜੂ ਅਜੇ ਸਮਾਂ ਪੰਦਰਾਂ ਤਰੀਕ ਨੂੰ।
ਹਾਂਜੀ,
ਲਓ ਜੀ, ਪੰਦਰਾਂ ਫਰਵਰੀ ਨੂੰ ਦਿਨ ਪੂਰੇ ਆ।
ਪਰ ਠੰਡੀ ਠੰਡੀ ਬਹੁਤ ਜ਼ਿਆਦੀ ਕਰਮਾਂ ਵਾਲੀ।
ਤੇ ਬਾਕੀ ਤੁਸੀਂ ਆਪ ਦੇਖੋ ਵੱਡੇ ਢਾਂਚੇ ਦੇ ਵਿੱਚ ਆ, ਸਰੀਰਕ ਬਣਤਰ ਚੈੱਕ ਕਰੋ, ਲੜਾ ਲੁੜਾ ਤੁਸੀਂ ਚੈੱਕ ਕਰੋ, ਠੀਕ ਹੈ ਜੀ।
ਇਧਰ ਵੇਖੋ
ਢਿੱਲ ਬਹੁਤ ਆ ਲੇਵੇ 'ਚ, ਹੱਥੀ ਮੁੱਠੀ ਵਾਲਾ ਥਾਣਾ।
ਲਓ, ਇਹ ਠੰਡੀ ਜਿਸ ਤਰ੍ਹਾਂ ਮਰਜ਼ੀ, ਕੋਈ ਚੱਕਰ ਨਹੀਂ, ਇਸ ਤਰ੍ਹਾਂ ਹੀ ਬਹਿ ਜਾਓ, ਇਸ ਤਰ੍ਹਾਂ ਹੀ।
ਲਓ ਜੀ, ਸੋ ਬਿਲਕੁਲ ਇਸੇ ਤਰ੍ਹਾਂ ਜਿਹੜਾ ਦੋਸਤੋ ਤੁਸੀਂ ਟਿੱਪ ਸਕਦੇ ਜੇ।
ਲਓ
ਸੋ ਟਿੱਪਣ ਤੋਂ ਅੰਦਾਜ਼ਾ ਤੁਸੀਂ ਲਾ ਲਓਗੇ, ਠੀਕ ਹੈ ਜੀ। ਇੱਕ ਜੱਜ ਕਰ ਜਾਵੋਗੇ, ਠੀਕ ਹੈ ਜੀ। ਠੰਡੀ ਧੀਰੀ ਆ, ਕੋਈ ਵੰਗਾ ਰੱਸੀ ਪਾਉਣੀ ਆ ਕਿਸੇ ਭਰਾ ਨੇ, ਜੂਟ ਨਿਆਣਾ ਪਾਉਣਾ, ਠੀਕ ਹੈ ਜੀ, ਉਹ ਕਿਸੇ ਭਰਾ ਦੀ ਆਪਦੀ ਖੁਸ਼ੀ ਆ, ਠੀਕ ਹੈ ਜੀ।
ਹਾਂ
ਅਦਰਵਾਈਜ਼ ਤੁਸੀਂ ਇਸੇ ਤਰ੍ਹਾਂ ਵੀ ਚਵਾਈ ਕਰ ਸਕਦੇ ਜੇ, ਕਿਉਂਕਿ ਸੀਸ ਲੱਗ ਪਸ਼ੂ ਦਾ ਇਹ ਵਾਧਾ, ਠੀਕ ਹੈ ਜੀ। ਟਿੱਪਣ ਤੁੱਪਣ ਤੇ ਵੀ ਜਿਹੜੀ ਕਰਮ ਵਾਲੀ ਹਿੱਲਣ ਨਹੀਂ ਡਈਗੀ। ਤੇ ਸੂਬਿਆਂ ਦੇ ਵਿੱਚ ਤੀਜਾ ਹੋਊਗੀ,
ਤੀਜਾ ਸੂਆ, ਐਵੇਂ ਝੂਠ ਨਹੀਂ ਬੋਲਣਾ ਤੂੰ, ਤੀਜਾ ਸੂਆ। ਹਾਂ
ਤੀਜਾ ਸੂਆ ਜੀ, ਠੀਕ ਆ। ਲਓ ਵੀ ਪੰਦਰਾਂ ਫਰਵਰੀ ਨੂੰ ਦੋਸਤੋ ਦਿਨ ਪੂਰੇ ਆ, ਠੀਕ ਆ ਜੀ। ਇੱਕ ਵਾਰੀ ਥੋੜਾ ਤੁਹਾਨੂੰ ਲਾਗਿਓ ਆਪਾਂ ਥਣ ਵਿਖਾ ਦਈਏ। ਥਣ ਹੱਥੀ ਮੁੱਠੀ ਵਾਲਾ ਹੀ ਆ, ਠੀਕ ਆ ਜੀ। ਆਹ ਸ਼ੇਪ ਇਹ ਸਾਈਜ਼ ਆ ਤੇ ਚਾਰੇ ਥਣਾਂ ਦਾ ਤੁਸੀਂ ਵੰਡਾ ਮੁੰਡਾ ਵਿਰਲਾ ਵੇਖ ਸਕਦੇ ਹੋ, ਠੀਕ ਆ।
ਥਾਨ ਰਾਜਵੀਰ ਲਵੇ ਲੱਗਾ ਇਹਨੂੰ,
ਮੁੱਠੀ ਮੁੱਠੀ ਥਣ ਹਾਂ, ਠੀਕ ਆ ਜੀ। ਲਿਆ ਵੀਰ ਗੋਪੀ ਵੀਰ, ਖੋਲ ਕੇ ਤੋਰ ਦਿਓ ਇਹਨੂੰ ਵੀ। ਤੇ ਵੱਡੇ ਕੱਦ ਬੁੱਤ ਦੇ ਵਿੱਚ ਆ, ਵੇਲ ਬੂਲ ਦੀ ਚੈੱਕ ਕਰ ਲਓ, ਠੀਕ ਆ ਜੀ। ਲੰਬਾਈ ਵੀ ਪੂਰੀ ਆ ਤੇ ਉਚਾਈ ਵੀ ਪੂਰੀ ਆ, ਲੰਬੀ ਉੱਚੀ ਪੂਰੀ ਆ ਵੈੜ, ਠੀਕ ਆ ਜੀ। ਤੇ ਥੋੜੀ ਜਿਹੀ ਕਈ ਵਾਰ ਜਿੱਡੇ ਦੋਸਤੋ ਢਾਂਚੇ ਦੇ ਵਿੱਚ, ਜਿੱਡੇ ਹਾਈਟ ਕੱਦ ਬੁੱਤ ਦੇ ਵਿੱਚ ਵੈੜ ਆ, ਤੇ ਕੋਈ ਫਾਰਮਰ ਭਰਾ, ਠੀਕ ਆ ਜੀ, ਅੱਗੇ ਕੋਈ ਚੰਗੀ ਸੇਵਾ ਕਰ ਲੂਗਾ, ਭਰ ਭੁਰ ਗਈ ਵੈੜ ਤੇ ਦੁੱਧ ਵੀ ਚੰਗਾ ਚਵਾਉਂਦੀ ਜਾਊਗੀ, ਠੀਕ ਆ ਜੀ। ਬਾਕੀ ਢਿੱਲਾਂ ਢੁੱਲਾਂ ਤੋਂ ਅੰਦਾਜ਼ਾ ਆਪਾਂ ਲਾ ਸਕਦੇ ਆ ਵੀ ਲਾਏ ਬਣਾਏ ਪਈ ਆ, ਸੋਹਣਾ ਹਵਾਨਾ ਥੱਲਿਓਂ ਤਿਆਰ ਕਰ ਲੂਗੀ।
ਜਿੰਨਾ ਰਾਜਵੀਰ ਪਛਾਣ ਨੂੰ ਬਹਾਨਾ ਕਰਦੀ ਓਨਾ ਹੀ ਅੱਗੇ ਬਣਾਉਂਦੀ।
ਹਾਂ
ਹਾਂ
ਲਓ ਵੀ ਕਰੋ ਚੈੱਕ, ਠੀਕ ਆ ਜੀ।
ਨਾੜਾ ਨੂੜਾ ਬਹਾਨੇ ਤੇ ਪੂਰੀਆਂ।
ਹਾਂ
ਇਹ ਬਰੀਡ ਥੋੜੀ ਜਿਹੀ ਘੱਟ ਮਿਲਦੀ ਰਾਜਵੀਰ, ਤੁਹਾਨੂੰ ਪਤਾ।
ਹਾਂ ਲਓ ਵੀ ਭਰਾਵੋ, ਠੀਕ ਆ ਜੀ। ਸੋ ਆਲ ਅਰਾਊਂਡ ਤੋਂ ਆਪਾਂ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਚਾਰੇ ਥਣਾਂ ਦੀ ਸਪੇਸ ਵੰਡ ਚੰਗੀ ਆ, ਕੋਈ ਥਣ ਛੋਟਾ ਵੱਡਾ ਨਹੀਂਗਾ, ਇੱਕ ਸਾਰ ਬਿਲਕੁਲ ਫਾੜੀ ਵਾਲਾ ਹਵਾਨਾ ਚੱਡਾ, ਠੀਕ ਆ ਜੀ। ਕੋਈ ਪੰਦਰਾਂ ਕੁ ਦਿਨਾਂ ਦੇ ਵਿੱਚ, ਕੋਈ ਦਸ ਬਾਰਾਂ ਬਾਰਾਂ ਦਿਨਾਂ ਦੇ ਵਿੱਚ ਚੰਗੀ ਥੱਲਿਓਂ ਤਿਆਰ ਹੋ ਜਾਊਗੀ। ਹਾਂ ਤੋਰ ਲਾ ਵੀਰ ਗੋਪੀ। ਸੋ ਦੋਸਤੋ ਅੱਜ ਇਹ ਦੋ ਹੀ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ ਲਾਡੀ ਡੇਅਰੀ ਫਾਰਮ ਤੋਂ। ਸੋ ਦੋਵੇਂ ਵਹਿੜਾਂ ਹੀ ਚੰਗੀਆਂ ਨੇ, ਠੀਕ ਹੈ ਜੀ, ਆਪੋ ਆਪਣੀ ਜਗ੍ਹਾ ਤੇ। ਬਾਕੀ ਰੇਟ ਦਾ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ, ਠੀਕ ਹੈ ਜੀ। ਉਹ ਵੀ ਕੋਈ ਦਸਾਂ ਬਾਰਾਂ ਬਾਰਾਂ ਕੁ ਦਿਨ ਹਜੇ ਕਿਸੇ ਭਰਾ ਨੇ ਚਲੋ ਸਾਂਭਣੀ ਸੂਤਨੀ ਆ। ਤੇ ਅੱਜ ਗੋਪੀ ਕਿੰਨੇ ਮੁੱਲ ਦੀ ਦੇ ਰਿਹਾ ਵੀਰ?
ਅੱਜ ਇਹ ਰਾਜਵੀਰ ਕੋਈ ਇਹਦਾ ਨੱਬੇ ਦੀ ਤੇ ਕੋਈ ਪਚਾਨਵੇਂ ਨਹੀਂ, ਇਹ ਪਚਾਸੀ ਹਜ਼ਾਰ ਦੀ ਹਾਂ ਜਾਣਾ।
ਹਾਂ, ਪਚਾਸੀ ਹਜ਼ਾਰ ਦੀ ਲੈਸ ਕਰਦੀ ਹੋਰ
ਹਾਂਜੀ ਬਿਆਸੀ ਹਜ਼ਾਰ ਦੀ ਦੇ ਦਈਏ,
ਬਿਆਸੀ ਚ ਹੋਰ ਕੀ ਕਰਦਾ?
ਅੱਸੀ ਦੀ ਕਰ ਦਾਂਗੇ, ਸੌ ਰੁਪਇਆ ਛੋੜ ਕਰ ਦਾਂਗੇ ਵਿੱਚ ਅੱਸੀ।
ਹਾਂ, ਅੱਸੀ ਚੋਂ।
ਹਾਂ
ਹੂੰ ਲਓ ਜੀ, ਅੱਸੀ ਹਜ਼ਾਰ ਦੇ ਵਿੱਚੋਂ ਸੌ ਰੁਪਏ ਵੀਰਾਂ ਦਾ ਵੀ ਛੋਟ ਕਰ ਦਿਆਂਗੇ, ਠੀਕ ਹੈ ਜੀ। ਲੈਣੇ ਦੇਣੇ ਜਿਹੜੇ ਅੱਸੀ ਹਜ਼ਾਰ ਆ, ਵਿੱਚੋਂ ਮਾਣ ਤਾਨ ਹੋਊਗਾ, ਛੋਟ ਛੱਪਾ ਹੋ ਜਾਊਗਾ। ਸੋ ਇਹ ਦੋ ਨਗ ਨੇ, ਠੀਕ ਹੈ ਜੀ, ਦੋ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਇੱਕ ਵਹਿੜ ਜਿਹੜੀ ਸੂਈ ਸਵਾਈ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਚੰਗੀ ਆ ਢਾਂਚੇ ਢੂੰਚੇ ਦੀ। ਵੈਸੇ ਹੁਣ ਇਸ ਇਸ ਵਕਤ ਪੱਚੀ ਕੁ ਲੀਟਰ ਤੇ ਜਿਹੜੀ ਇਹ ਚੱਲਣ ਡਈ ਆ। ਤੇ ਇਹ ਅੱਜ ਗੋਪੀ ਵੀਰੇ ਦੋ ਹੀ ਨਗ ਸੀ ਆਪਣੇ ਕੋਲ, ਤੇ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਹਾਂਜੀ। ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ, ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਠੀਕ ਹੈ ਜੀ। ਲਓ ਵੀ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰੋ। ਮਾਲ ਦੋਸਤੋ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।